ਸਰਬਜੀ ਮਹਾਰਾਜ ਦੇ ਪਾਵਨ ਤੇ ਬਵਿੱਤਰ ਹਜ਼ੂਰੀ ਚ ਬਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਆਪਾਂ ਇਸ ਦਿਨ ਸંત ਲੰਗਵਾਲ ਜੀ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਠੇ ਹੁੰਨੇ ਆ ਸੰਤਾ ਸੰਤਾਂ ਚ ਹੀਲ ਹੋਏ ਕਿਉਂਕਿ ਉਹਨਾਂ ਨੇ ਥੋੜੀ ਆਵਾਜ਼ ਚੱਕੀ ਪੰਜਾਬ ਦੀ ਪਾਣੀਆਂ ਦੀ ਆਵਾਜ਼ ਚੱਕੀ ਚੰਡੀਗੜ੍ਹ ਵਾਪਸ ਲੈਣ ਦੀ ਗੱਲ ਕੀਤੀ ਪੰਜਾਬੀ ਬੋਲਦੇ ਇਲਾਕਿਆਂ ਨੂੰ ਵਾਪਸ ਆਪਣੇ ਪੰਜਾਬ 'ਚ ਲਿਆਉਣ ਦੀ ਗੱਲ ਕੀਤੀ ਆ ਅਕਾਲੀ ਦਲ ਹੈ ਅਕਾਲੀ ਦਲ ਦਾ ਇਤਿਹਾਸ ਹੈ ਅਕਾਲੀ ਦਲੀ ਹੈ ਜਿਹੜੇ 103 ਸਾਲਾਂ ਚ ਤੁਹਾਡੀ ਲਗਾਤਾਰ ਲੜਾਈ ਲੜਦਾ ਰਿਹਾ ਹੈ ਮੈਨੂੰ ਇੱਕ ਬਿਆਨ ਦੱਸ ਦਿਓ ਜਾਂ ਇੱਕ ਧਰਨਾ ਦੱਸ ਦਿਓ ਜਿੱਥੇ ਕਾਂਗਰਸ ਨੇ ਲਾਇਆ ਹੋਏ ਪੰਜਾਬ ਦੇ ਪਾਣੀਆਂ ਨੂੰ ਵਾਪਸ ਲਿਆਉਣ ਵਾਸਤੇ ਕਿਤੇ ਇੱਕ ਵਾਰ ਕਿਹਾ ਹੋਏ ਉਹਨਾਂ ਨੇ ਕਿ ਚੰਨ ਪੰਜਾਬੀ ਬੋਲਦੇ ਇਲਾਕੇ ਵਾਪਸ ਹੋਣੇ ਚਾਹੀਦੇ ਆ ਚੰਡੀਗੜ ਆਪਣੇ ਨਾਲ ਵਾਪਸ ਹੋਣਾ ਚਾਹੀਦਾ ਐ ਇੰਨੀ ਬੇਇਨਸਾਫੀ ਅਕਾਲੀ ਦਲ ਦੇ ਬਗੈਰ ਕੋਈ ਬੋਲਦਾ ਨਹੀਂ ਨਾ ਝਾੜੂ ਵਾਲੇ ਬੋਲਦੇ ਆ ਨਾ ਭਾਜਪੀ ਬੋਲੂਗੀ ਤੇ ਨਾ ਕਾਂਗਰਸ ਬੋਲੂਗੀ ਜੇ ਲੜਾਈ ਲੜਦੇ ਆ ਤੇ ਅਸੀਂ ਲੜਦੇ ਆ ਪਰ ਕਿਤੇ ਕਿਤੇ ਦੁੱਖ ਹੁੰਦਾ ਕਿ ਆਪਣੀ ਕੌਮ ਨੂੰ ਹੋ ਕੀ ਗਿਆ ਆਪਾ ਪਛਾਣ ਨਹੀਂ ਰਹੇ ਆਪਣੇ ਕਿਹੜੇ ਐ ਤੇ ਪ੍ਰਾਏ ਕਿਹੜੇ ਐ ਕਿੰਨੀ-ਕਿੰਨੀ ਬੇਨਸਾਹੀ ਆਪਣੇ ਨਾਲ ਹੋਈਆਂ ਆਪਾ ਮਿੰਡ ਚ ਭੁੱਲ ਜਾਂਦੇ ਆਂ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦਾ ਹਮਲਾ ਹੋਇਆ ਭੁੱਲ ਗਏ ਤਿੰਨ ਵਾਰ ਕਾਂਗਰਸ ਨੂੰ ਬਣਾਤਾ ਉਹਨਾਂ ਸਰਕਾਰ ਬਣਾਤੀ ਹਜ਼ਾਰਾਂ ਆਪਣੇ ਭੈਣ ਭਰਾਵਾਂ ਨੂੰ ਕਤਲ ਕਰ ਦਿੱਤਾ ਦਿੱਲੀ ਤੋਂ ਲੈ ਕੇ ਕਾਨਪੁਰ ਤੱਕ ਭੁੱਲ ਗਏ ਕਿੰਨੀ ਵਾਰ ਵੋਟਾਂ ਪਾਤੀਆਂ ਉਹਨਾਂ ਨੂੰ ਜਿਤਾਤੇ ਤੁਹਾਡਾ ਪਾਣੀ ਖੋ ਕੇ ਲੈ ਗਏ ਅੱਜ ਲੜਾਈ ਦੁਨੀਆ ਵਿੱਚ ਪਾਣੀ ਦੀ ਹੈ ਦੁਨੀਆ ਦਾ ਕਾਨੂੰਨ ਹੈ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ ਉਸ ਪਾਣੀ ਦਾ ਹੱਕ ਉਸੇ ਹੀ ਸੂਬੇ ਦਾ ਹੈ ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਹੈ ਉਸ ਪਾਣੀ ਦਾ ਹੱਕ ਉਸ ਦੇਸ਼ ਦਾ ਹੈ ਦੁਨੀਆ ਦਾ ਕਾਨੂੰਨ ਹੈ ਹਿੰਦੁਸਤਾਨ 'ਚ ਵੀ ਜਿਹੜੇ ਸੂਬਿਆਂ ਵਿੱਚ ਉਹ ਦਰਿਆ ਕਪਰੇ ਪਾਣੀ ਕੱਲਾ ਉਹ ਸੂਬਾ ਵਰਤਰਾ ਕੱਲਾ ਆਪਣਾ ਸੂਬਾ ਹੈ ਜਿੱਥੇ ਦਰਿਆ ਆਪਣੇ ਹੈ ਤੇ ਦੇਤਾ ਪਾਣੀ ਰਾਜਸਥਾਨ ਨੂੰ ਦੇਤਾ ਪਾਣੀ ਹਰਿਆਣੇ ਨੂੰ ਕਿਹਨੇ ਦਿੱਤਾ ਜਿਸ ਪਾਰਟੀ ਨੂੰ ਤੁਸੀਂ ਚਾਰ ਵਾਰ ਮੁੱਖ ਮੰਤਰੀ ਸਰਕਾਰ ਬਣਾਦੀ ਕਾਂਗਰਸ ਪਾਰਟੀ ਨੂੰ ਪਰ ਆਪਾਂ ਤਾਂ ਕੋਈ ਬੋਲਦੇ ਹੀ ਨਹੀਂ ਜੋ ਬੋਲਣਾ ਤਾਂ ਕਾਲੀ ਦਲ ਦੇ ਖਿਲਾਫ ਬੋਲਣਾ ਕਾਲੀ ਲੀਡਰਸ਼ਿਪ ਦੇ ਖਿਲਾਫ ਬੋਲਣਾ ਹੈ ਪਾਣੀ ਥੋੜਾ ਖੋਕੇ ਲੈ ਗਏ ਅੱਜ ਥੋੜੇ ਇੱਥੇ ਟਿਊਬਲਾਂ ਦੀ ਲੋਡ ਨਹੀਂ ਪੈਣੀ ਸੀ ਜੇ ਰਾਜਸਥਾਨ ਜਿਹੜਾ ਪਾਣੀ ਗਿਆ ਉਹ ਇੱਥੇ ਹੀ ਰਹਿੰਦਾ ਜਿਹੜਾ ਹਰਿਆਣੇ 'ਚ ਗਿਆ ਉਹ ਇੱਥੇ ਹੀ ਰਹਿੰਦਾ ਫਿਰ ਤੁਹਾਨੂੰ ਟਿਊਬਲ ਦੀ ਲੋਡ ਨਹੀਂ ਪੈਣੀ ਸੀ ਆਪਣਾ ਪਾਣੀ ਟਿਊਬਲਾਂ ਦਾ ਅੱਜ 800 ਫੁੱਟ ਤੇ ਚੱਲਾ ਗਿਆ ਟਿਊਬਲ 900 ਫੁੱਟ ਦੇ ਚਲੇ ਜਾਣਗੇ ਤੇ ਅੱਥ 10-20 ਸਾਲ ਦੀ ਗੱਲ ਹੈ ਆਪਣੇ ਤੇ ਰਾਜਸਥਾਨ ਵਿੱਚ ਕੋਈ ਫਰਕ ਨਹੀਂ ਰਹਿਣਾ ਪਾਣੀ ਹੋਣਾ ਹੀ ਨਹੀਂ ਤੁਹਾਡੇ ਕੋਲੇ ਉਦੋਂ ਜਾਗੋਂਗੇ ਉਦੋਂ ਆਪਣੀ ਪਾਰਟੀ ਨੂੰ ਤਕੜਾ ਰੱਖੋਗੇ ਉਦੋਂ ਆਪਣੀ ਪਾਰਟੀ ਦੀ ਗੱਲ ਕਰੋਗੇ ਤੁਸੀਂ ਆਪਣਾ ਦੇਸ਼ ਦਾ ਇਤਿਹਾਸ ਦੇਸ਼ ਹੀ ਦੇਖ ਲਓ ਆਪਣੇ ਨਾਲੋਂ ਵੱਧ ਆਬਾਦੀ ਦੇਸ਼ ਵਿੱਚ 크ਰਿਸਚੀਅਨ ਭਾਈਚਾਰੇ ਦੀ ਹੈ ਆਪਣੇ ਨਾਲੋਂ ਵੱਧ ਦੇਸ਼ ਵਿੱਚ ਆਬਾਦੀ ਮੁਸਲਿਮ ਭਾਈਚਾਰੇ ਦੀ ਹੈ ਕਿਉਂਕਿ ਉਹਨਾਂ ਦੀ ਕੋਈ ਜਥੇਬੰਦੀ ਨਹੀਂ ਉਹਨਾਂ ਦਾ ਕੋਈ ਇੰਸਟੀਚਿਊਸ਼ਨ ਨਹੀਂ ਅੱਜ ਉਹਨਾਂ ਦੇ ੱਟਕੇ ਹੋ ਰਿਹਾ ਹੈ ਅੱਜ ਯੂਪੀ ਚਲੇ ਜਾਓ ਬਿਹਾਰ ਚਲੇ ਜਾਓ ਮੁਸਲਮ ਭਾਈਚਾਰੇ ਨਾਲ ਕਿਵੇਂ ਵਿਤਕਰਾ ਹੁੰਦਾ ਹੈ ਕਿਵੇਂ ਉਹਨਾਂ ਦਾ ਵਕਫਾ ਬੋਰਡ ਜਿਹੜਾ ਉਹਨਾਂ ਦਾ ਜਿਵੇਂ ਐਸਜੀਪੀਸੀ ਆਪਣੀ ਉਹਨਾਂ ਦਾ ਵਕਫਾ ਬੋਰਡ ਹੈ ਕਾਨੂੰਨ ਬਣਾ ਰਿਹਾ ਕਿ ਚੇਂਜ ਕਰ ਦੇ ਉਸ ਤੋਂ ਉਹਨਾਂ ਕੋਲੇ ਕੋਈ ਤਾਕਤ ਨਹੀਂ ਹੈ ਤੁਹਾਡੇ ਕੋਲੇ ਤਾਕਤ ਸੀ ਜਦੋਂ ਤੱਕ ਤੋਕ ਤਾਕਤ ਦੇ ਦੇ ਹੀ ਰੱਖੀ ਤੂੰ ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੇ ਤਰਫ ਝਾਕ ਦੇਣ ਨੂੰ ਤੁਸੀਂ ਆਪ ਹੀ ਆਪਣੇ ਕੌਮ ਨੂੰ ਕਮਜ਼ੋਰ ਕਰਤਾ ਆਪਣੀ ਜਿਹੜੀਆਂ ਸੰਸਥਾ ਹੈ ਉਹਨੂੰ ਕਮਜ਼ੋਰ ਕਰਤਾ ਤੇ ਅੱਜ ਤੁਹਾਡੇ ਤੇ ਹਮਲੇ ਹੋਣ ਲੱਗ ਗਏ ਹੁਣ ਧਾਮੀ ਸਾਹਮਣੇ ਜ਼ਿਕਰ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਕੌਮ ਦਾ ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੀ ਐਜੀਪੀਸੀ ਨੂੰ ਤੋੜ ਦਿਓ ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਹਿੰਮਤ ਨਹੀਂ ਪਈ ਤੇ ਹੁਣ ਸੈਂਟਰ ਦੀ ਸਰਕਾਰ ਵੀ ਜੇ ਤੋੜਦੀ ਕਿਉਂਕਿ ਤੁਸੀਂ ਆਪਣੀ ਸੰਸਥਾ ਨੂੰ ਕਮਜ਼ੋਰ ਕਰਤਾ ਸਾਰੇ ਐਮਪੀ ਜਦਾ ਦਿੰਦੇ ਹੋ ਝਾੜੂ ਵਾਲਿਆਂ ਦੇ ਕਾਂਗਰਸ ਦੇ ਕੋਈ ਬੋਲਦਾ ਉੱਥੇ ਆ ਕੇ ਕੋਈ ਲੜਾਈ ਲੜਦਾ ਐਜੀਪੀਸੀ ਤੋੜ ਦਿੱਤੀ ਦਾਦੂਵਾਲ ਕੋਲੇ ਆਪਣਾ ਉਹਨੇ ਜਦੋਂ ਅੱਡ ਹੋਈ ਐਜੀਪੀ ਤੋੜੀ ਗਈ ਕੁਝ ਗੁਰੂ ਘਰਾਂ ਦੇ ਕਾਬਜ ਦਾਦੂਵਾਲ ਹੋ ਗਿਆ ਉਹਨੂੰ ਪੁੱਛੋ 1 ਰੁਪਏ ਦਾ ਹਿਸਾਬ ਦਿੱਤਾ ਸ਼ਰੋਮਨੀ ਗੁਰਦੁਆਰਾ ਪ੍ਰਬੰਧਨ ਕਮੇਟੀ ਹਰ ਰੋਜ਼ ਆਡਿਟ ਹੁੰਦੇ ਆ ਕੌਮ ਦੀ ਇੰਸਟੀਟਿਊਸ਼ਨ ਹੈ ਉਵੇਂ ਤੱਕਤ ਹਜ਼ੂਰ ਸਾਹਿਬ ਨੂੰ ਦੀ ਕਮੇਟੀ ਐਕਟ ਬਦਲ ਦਿੱਤਾ ਅੱਜ ਉੱਥੇ ਸਰਕਾਰੀ ਬੰਦਿਆਂ ਨੂੰ ਬਿਠਾ ਦਿੱਤਾ ਇੱਕ ਪਤਿਤ ਜਿਹੜਾ ਸ਼ਰਾਬ ਪੀਂਦਾ ਉਹ ਅੱਜ ਪ੍ਰਧਾਨ ਹੈ ਉਥੋਂ ਦਾ ਆਪਣੇ ਗੁਰੂ ਘਰ ਦਾ ਆਹ ਤਾਂ ਹਾਲਾਤ ਬਣ ਗਏ ਪਟਨਾ ਸਾਹਿਬ 'ਇਆ ਹੋ ਰਿਹਾ ਉੱਥੇ ਵੀ ਕੰਟਰੋਲ ਲੈ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਪੂਰਾ ਹੀ ਆਰਐਸਐਸ ਕੋਲੇ ਚਲੀ ਗਈ ਪਰ ਆਪਾਂ ਸੋਚਦੇ ਨਹੀਂ ਆਪਾਂ ਜਿਹੜਾ ਨਵਾਂ ਹੁੰਦਾ ਉਹਦੇ ਮਗਰ ਪੈ ਜਾਂਦੇ ਆ ਲੀਡਰ ਤੇ ਪਾਰਟੀਆਂ ਇੱਕ ਦਿਨ ਚ ਖੜੀਆਂ ਨਹੀਂ ਹੁੰਦੀਆਂ ਆ ਜਿਹੜੇ ਇੱਕ ਦਿਨ ਵਾਲੇ ਲੀਡਰ ਤੁਸੀਂ ਦੇਖ ਲਏ ਆ ਇੱਕ ਦਿਨ ਵਾਲੀਆਂ ਪਾਰਟੀਆਂ ਵੀ ਦੇਖ ਲੀਆਂ ਆ ਤੁਸੀਂ ਆ ਸੰਗਰੂਰ ਵਾਲੇ ਮੈਂ ਤੁਹਾਡੇ ਨਾਲ ਅੱਜ ਗਿਲਾ ਕਰਨਾ ਚਾਹਣਾ ਤੁਸੀਂ ਦੱਸੋ ਝਾੜੂ ਵਾਲੇ ਲਿਹਾਉਣ ਵਾਲੇ ਪੰਜਾਬ ਚ ਆਜਿਲਾ ਹੈ ਕਿ ਨਹੀਂ ਮੈਂ ਤੁਹਾਨੂੰ ਦੱਸਾਂ ਇੱਥੋਂ ਸ਼ੁਰੂ ਹੋਇਆ ਸੀ 2014 ਚ ਭਗਵੰਤ ਮਾਨ ਮੁਖ ਇੱਥੋਂ ਦਾ ਐਮਐਮਪੀ ਬਣਿਆ ਪਤ ਨਹੀਂ 2.5 ਤੇ 3 ਲੱਖ ਤੇ 2019 ਫਿਰ ਤੋਂ ਬਣਾਇਆ 2022 ਚ ਸਾਰੇ ਐਮਐਲਏ ਬਣਾਏ ਸੰਗਰੂਰ ਵਾਲੇ ਮੈਨੂੰ ਇੰਨਾ ਦੱਸ ਦਿਓ ਇੱਕ ਦਿਨ ਤੁਹਾਡੇ ਦੁੱਖ ਸੁੱਖ ਚ ਆਏ ਹੈ ਇੱਕ ਦਿਨ ਥੋੜੀ ਗੱਲ ਸੁਣਨ ਵਾਸਤੇ ਆਏ ਆ ਇੱਥੇ ਖੜਾ ਜਾਂਦੇ ਆ ਦਿਖਦੇ ਨਹੀਂ ਮੈਨੂੰ ਇੰਨਾ ਹੀ ਦੱਸ ਦਿਓ ਮੁੱਖ ਮੰਤਰੀ ਤੁਸੀਂ ਪੜਾਇਆ ਅੱਜ ਦਾ ਮੁੱਖ ਮੰਤਰੀ ਬਣਾਉਣ ਵਾਲੇ ਤੁਸੀਂ ਹੋ ਮੈਨੂੰ ਇੱਕ ਦਿਨ ਦੱਸ ਦਿਓ ਜੇ ਸੁਨਾਮ ਦੇ ਕਿਸੇ ਪਿੰਡ ਚ ਗਿਆ ਹੋਏ ਧੂਰੀ ਵਾਲੇ ਆਏ ਹੋਣੇ ਧੂਰੀ ਵਾਲੇ ਦੱਸ ਦਿਨ ਉੱਥੇ ਆਏ ਹੋਣ ਕਿੰਨਾ ਬੁਰਾ ਹਾਲ ਹੈ ਧੂਰੀ ਚ ਸ਼ਹਿਰ ਚ ਵੱਢ ਨਹੀਂ ਸਕਦੇ ਤੇ ਕੀ ਕੀ ਕਹਿੰਦੇ ਹੁੰਦੇ ਸੀ ਆ ਬਾਦਲ ਵਾਲੇ ਆਕਾਲੀ ਦਲ ਦੇਖੋ ਜੀ ਆ ਕਰਦੇ ਉਹ ਕਰਦੇ ਆ ਅਸੀਂ ਤਾਂ ਸੇਵਾ ਕੀਤੀ ਬਾਦਲ ਸਾਹਿਬ ਨੇ ਅਕਾਲੀ ਦਲ ਨੇ ਸੇਵਾ ਕੀਤੀ ਅੱਜ ਸੰਗਰੂਰ ਜ਼ਿਲ੍ਹੇ ਵਾਲਿਓ ਆ ਕੱਸੀਆਂ ਜੜੀਆਂ ਤੁਹਾਡੇ ਖੇਤਾਂ 'ਚ ਕੋਲੋਂ ਟੱਪਦੀਆਂ ਜਿੱਥੋਂ ਪਾਣੀ ਆਉਂਦਾ ਉਹ ਕੱਸੀਆਂ ਬਣਾਉਣ ਵਾਲਾ ਅਕਾਲੀ ਦਲ ਹੈ ਤੁਹਾਡੇ ਟਿਊਬਵਲ ਕਨੈਕਸ਼ਨ ਜਿਹੜੇ ਚੱਲ ਰਹੇ ਆ ਉਹ ਟਿਊਬਵਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ ਉਹਦੇ 'ਚ ਮੁਫਤ ਬਿਜਲੀ ਪਾਉਣ ਵਾਲਾ ਵੀ ਅਕਾਲੀ ਦਲ ਹੈ ਖਾਲੇ ਬਣਾਉਣ ਵਾਲਾ ਅਕਾਲੀ ਦਲ ਹੈ ਆਪਾਂ ਕਿਸਾਨੀ ਦੀ ਗੱਲ ਕਰਦੇ ਆਂ ਹਰ ਦੂਜੇ ਦਿਨ ਇੱਕ ਨਵਾਂ ਜਥੇਬੰਦੀ ਖੜੀ ਹੋ ਜਾਂਦੀ ਹੈ ਕਹਿੰਦੀ ਅਸੀਂ ਕਿਸਾਨਾਂ ਦੀ ਜਥੇਬੰਦੀ ਹੈ ਸੜਕਾਂ ਰੋਕਣ ਨਾਲ ਕਿਸਾਨਾਂ ਦਾ ਹਮਲਾ ਮਸਲਾ ਨਹੀਂ ਹੱਲ ਹੋਣਾ ਹੱਲ ਹੋਣਾ ਜਿਵੇਂ ਅਕਾਲੀ ਦਲ ਨੇ ਲੜਾਈਆਂ ਲੜੀਆਂ ਅਕਾਲੀ ਦਲੇ ਕਸ਼ਲੀ ਕਿਸਾਨਾਂ ਦੀ ਜਥੇਬੰਦੀ ਪੂਰੇ ਹਿੰਦੁਸਤਾਨ ਵਿੱਚ ਸ਼ਰੋਮਣੀ ਅਕਾਲੀ ਦਲ ਹੈ ਆ ਅਕਾਲੀ ਦਲ ਹੈ ਜੀਨੇ ਐਮਐਸਪੀ ਦਵਾਈ ਜਿਹੜੇ ਕਣਕ ਦੇ ਝੋਨੇ ਤੇ ਐਮਐਸਪੀ ਐ ਪਹਿਲੇ ਨਹੀਂ ਹੁੰਦੀ ਸੀ ਆ ਐਮਐਸਪੀ ਦਵਉਣ ਵਾਲਾ ਕਾਲੀ ਦਲ ਐ ਆ ਤੁਹਾਡੇ ਖੇਤਾਂ 'ਚ ਅੱਜ ਝੋਨਾ ਕਣਕ ਐ ਉਹ ਖਾਲੀ ਦਲ ਦੀ ਮਿਹਨਤ ਕਰਕੇ ਤੁਹਾਡੀ ਲੜਾਈ ਲੜ ਕੇ ਆ ਚੀਜ਼ਾਂ ਬਣਾਉਣ ਕਰਕੇ ਆ ਸਾਰਾ ਕੁਝ ਹੋਇਆ ਮੈਂ ਥੋੜੇ ਦਿਨ ਪਹਿਲੇ ਗਿੱਦੜਵੇ ਹਲਕੇ ਸੀ ਜਿੱਥੇ ਵੱਡੇ ਬਾਦਲ ਸਾਹਿਬ ਨੇ ਸਿਆਸੀ ਆਪਣਾ ਜੀਵਨ ਸ਼ੁਰੂ ਕੀਤਾ ਵੱਡੇ ਬਾਦਲ ਸਾਹਿਬ ਨੇ ਮੈਂ ਉਹਨਾਂ ਪਿੰਡਾਂ 'ਚ ਗਿਆ ਮੇਰੇ ਕੋਲੇ ਮੈਂ ਪੁੱਛਿਆ ਜਿਵੇਂ ਆਪਾਂ ਬੈਠੇ ਆਂ ਕੋਈ ਬਾਦਲ ਸਾਹਿਬ ਦਾ ਪੁਰਾਣਾ ਸਾਥੀ ਹੈ ਇੱਕ ਬਜ਼ੁਰਗ ਪਿੱਛੋਂ ਆਇਆ ਕਹਿੰਦਾ ਜੀ ਮੈਂ ਮੇਰੀ ਉਮਰ 90 ਸਾਲ ਹੈ ਮੈਂ ਬਾਦਲ ਸਾਹਿਬ ਦਾ ਸਾਥੀ ਹੈ ਮੈਂ ਉਹਨਾਂ ਨਾਲ ਸਾਰੀ ਜ਼ਿੰਦਗੀ ਰਿਹਾ ਮੈਂ ਉਹਨੂੰ ਕਿਹਾ ਮੈਂ ਕਿਹਾ ਇੱਕ ਗੱਲ ਦੱਸ ਉਦੋਂ ਬਾਦਲ ਸਾਹਿਬ ਵੀ ਛੋੜੇ ਸੀ ਤੂੰ ਵੀ ਛੋਟਾ ਸੀ ਕੀ ਹਾਲ ਹੁੰਦਾ ਸੀ ਆਪਣੇ ਪਿੰਡਾਂ ਦਾ ਉਦੋਂ ਕਹਿੰਦਾ ਉਦੋਂ ਸਾਡੇ ਕੋਲੇ ਦਾਣੇ ਨਹੀਂ ਹੁੰਦੇ ਸੀ ਸਾਡੇ ਟਿੱਬੇ ਹੁੰਦੇ ਸੀ ਆ ਸੰਗਰੂਰ ਵਾਲਿਓ ਯਾਦ ਕਰੋ ਤੁਸੀਂ ਪੁਰਾਣੇ ਬਜ਼ੁਰਗ ਬੈਠੇ ਇੱਥੇ ਕਿੱਡੇ ਕਿੱਡੇ ਵੱਡੇ ਟਿੱਬੇ ਹੁੰਦੇ ਸੀ ਇੱਥੇ ਕੋਈ ਝੋਨਾ ਹੁੰਦਾ ਸੀ ਪਹਿਲੇ ਉਹ ਮੈਨੂੰ ਬਜ਼ੁਰਗ ਕਹਿਣ ਲੱਗਿਆ ਕਹਿੰਦਾ ਜੀ ਸਾਡੇ ਕੋਈ ਕੱਸੀ ਨਹੀਂ ਸੀ ਕੋਈ ਨਹਿਰ ਨਹੀਂ ਸੀ ਕੋਈ ਖਾਲਾ ਨਹੀਂ ਸੀ ਮੀਂਹ ਪੈ ਜਾਂਦਾ ਨਰਮਾ ਹੋ ਜਾਂਦਾ ਨਹੀਂ ਹੁੰਦਾ ਤੇ ਬਾਜਰਾ ਨਾਲ ਸਾਰ ਲੈਂਦੇ ਕਹਿੰਦੇ ਬਾਪੂ ਬਾਦਲ ਆਇਆ ਉਹਨੇ ਕਸੀਆਂ ਲਿਆਂਦੀਆਂ ਖਾਲੇ ਬਣਾਏ ਨਹਿਰਾਂ ਕੱਢੀਆਂ ਆਨ ਪਾਈਪਾਂ ਸਿਸਟਮ ਲਿਆਂਦਾ ਮੰਡੀਆਂ ਬਣਾਈਆਂ ਅੱਜ ਅਸੀਂ ਕੋਠੀਆਂ ਪਾਈ ਬੈਠੇ ਆ ਅਕਾਲੀ ਦਲ ਨੇ ਕੀਤਾ سمر والے تو بےنٹی کرنا چاہیے پچھانی چھاڑو موقع دے, موقع دے, موقع دے دو ایم پی بنا دسو ایک, ایک گل کی چلو ایم پی بن کے ہوں تو منتری بن گیا ہوں تو نہیں کہہ سکتا میرے کو نہیں ہوں پا... تو ٹائی تین سال ہو گئے ਕਿਹੜਾ ਮਿਲ ਸਕਦਾ ਮੈਨੂੰ ਦੱਸੋ ਕੋਈ ਇਹਦਾ ਵਰਕਰ ਤੁਹਾਡੇ ਪਿੰਡ ਦਾ ਕਹੋ ਕਿ ਮੁੱਖ ਮੰਤਰੀ ਨੂੰ ਮਿਲਣ ਜਾਣਾ ਹੈ ਉਹ ਮਿਲ ਜੂਗਾ ਮੈਂ ਸ਼ਰਤ ਲਾਉਣਾ ਉਹਨੂੰ ਅੰਦਰ ਵੜ ਨਹੀਂ ਦੇਣਗੇ ਤੇ ਬਾਪੂ ਬਾਦਲ ਨੂੰ ਕੋਈ ਮਰਜ਼ੀ ਜਾ ਕੇ ਮਿਲ ਸਕਦਾ ਸੀ ਕਿਸ ਕੋਈ ਮਰਜ਼ੀ ਜਾ ਕੇ ਮਿਲ ਸਕਦਾ ਸੀ ਤਾਂ ਹੀ ਉਹ ਮੈਂ ਕਿਹਾ ਲੀਡਰ ਇੱਕ ਰਾਤ ਚ ਪੈਦਾ ਨਹੀਂ ਹੁੰਦੇ ਐਜੇ ਲੀਡਰ ਜਿਹੜੇ ਇੱਕ ਰਾਤ ਚ ਲੀਡਰ ਬੰਨਣਾ ਚਾਹੁੰਦੇ ਐ ਉਹ ਮਰਵਾਉਣਗੇ ਸਾਰੀ ਕੌਮ ਨੂੰ ਤੇ ਪੰਜਾਬ ਨੂੰ ਤੇ ਦੂਜੇ ਸੂਬਿਆਂ ਨੂੰ ਜਿਹੜੇ ਇੱਕ ਰਾਤ ਚ ਬੰਨਣਾ ਚਾਹੁੰਦੇ ਐ ਇੱਕ ਰਾਜ ਪਾਰਟੀਆਂ ਨੇ ਖੜੀਆਂ ਹੁੰਦੀਆਂ ਕਿ ਅੱਜ ਅਸੀਂ ਪਾਰਟੀ ਬਣ ਗਈ ਪਾਰਟੀਆਂ ਖੜੀਆਂ ਹੁੰਦੀਆਂ ਇਤਿਹਾਸ ਨਾਲ ਅਕਾਲੀ ਦਲ ਦਾ ਇਤਿਹਾਸ ਹੈ ਸ਼ਹਾਦਤ ਦਾ ਇਤਿਹਾਸ ਹੈ ਕੁਰਬਾਨੀਆਂ ਦਾ ਇਤਿਹਾਸ ਹੈ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਡ ਕੁਰਬਾਨੀਆਂ ਅਕਾਲੀ ਦਲ ਦੇ ਲੀਡਰ ਦੇ ਵਰਕਰਾਂ ਨੇ ਕੀਤੀਆਂ ਆਜ਼ਾਦੀ ਦੇ ਬਾਅਦ ਵੀ ਜੇ ਕੋਈ ਗਰੀਬ ਦੀ ਲੜਾਈ ਹੈ ਕਿਸਾਨ ਦੀ ਲੜਾਈ ਹੈ ਮਜ਼ਦੂਰ ਦੀ ਲੜਾਈ ਹੈ ਜੇ ਪੰਜਾਬ ਦੇ ਹੱਕਾਂ ਦੀ ਗੱਲ ਹੈ ਜੇ ਬੋਲਿਆ ਤੇ ਲੜਿਆ ਕੱਲਾ ਅਕਾਲੀ ਦਲ ਹੈ ਮੈਨੂੰ ਇੱਕ ਦੱਸ ਦਿਓ ਕੋਈ ਬੰਦਾ ਗਿਆ ਕੋਈ ਹੋਰ ਕੋਈ ਪਾਰਟੀ ਲੜਿਆ ਹੋਇਆ ਤੇ ਆਪਾਂ ਅੱਜ ਅਕਾਲੀ ਦਲ ਨੂੰ ਸਾਰੇ ਚਿੰਮੜੇ ਪਏ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਆਪਾਂ ਕੌਮ ਨੂੰ ਖਤਮ ਕਰਨਾ ਹੈ ਆ ਸਾਰੀਆਂ ਦਿੱਲੀ ਦੀਆਂ ਪਾਰਟੀਆਂ ਜਿੰਨੀ ਪਾਰਟੀਆਂ ਤਾਕਤਾਂ ਏਜੰਸੀਆਂ ਹਨ ਉਹਨਾਂ ਨੂੰ ਪਤਾ ਹੈ ਕਿ ਜੇ ਸਿੱਖ ਕੌਮ ਜਿਹੜੀ ਇਹ ਨਹੀਂ ਬਹਾਦਰ ਕੌਮ ਹੈ ਜੇ ਉਹਨੂੰ ਕੰਟਰੋਲ 'ਚ ਕਰਨਾ ਹੈ ਕਮਜ਼ੋਰ ਰੱਖਣਾ ਹੈ ਤਾਂ ਕੰਟਰੋਲ ਹੋਊਗੀ ਤੇ ਕਾਲੀ ਦਲ ਨੂੰ ਕਮਜ਼ੋਰ ਕਰ ਦਿਓ ਐ ਜੀ ਪੀ ਸੀ ਜਿੱਥੋਂ ਤਾਕਤ ਆਉਂਦੀ ਹੈ ਉਹਨੂੰ ਤੋੜ ਦਿਓ ਸ੍ਰੀ ਕਾਲ ਤਖਸਬ ਜਿਹੜੀ ਸੁਪਰੀਮ ਅਥਾਰਟੀ ਹੈ ਉਹਦਾ ਕਿਵੇਂ ਨਾ ਕਿਵੇਂ ਕੰਟਰੋਲ ਘਟਾ ਦਿਓ ਆ ਇਹਨਾਂ ਦੀ ਸੱਚਾ ਪਾ ਸਮਝਦੇ ਨਹੀਂ ਹੁਣ ਵੀ ਆਪਾਂ ਤਾਂ ਹਾਰ ਗਏ ਤੁਸੀਂ ਕੋਈ ਟੀਵੀ ਦੇਖ ਲਓ ਕੋਈ ਟੀਵੀ ਦੇਖ ਲਓ ਕੋਈ ਲੀਡਰ ਦਾ ਬਿਆਨ ਦੇਖ ਲਓ 15 ਮਿੰਟ ਰੋਜ਼ ਮੇਰੇ ਤੇ ਲਾਉਣਗੇ ਮੈਂ ਕਿਹਾ ਹੁਣ ਤਾਂ ਤੁਸੀਂ ਵੋਟਾਂ ਵੀ ਨਹੀਂ ਪਾਈਆਂ ਰਹੀਆਂ ਅਸੀਂ ਤਾਂ ਬਾਹਰ ਹਰੇ ਵੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ 15 ਦਿਨ ਨਾ ਕਾਂਗਰਸੀ ਆਪ ਤੇ ਕਰਨ ਨਾ ਆਪ ਵਾਲੇ ਕਾਂਗਰਸ ਸਾਡੇ ਰਲੇ ਹੁਣ ਭਗਵੰਤ ਮਾਨ ਦੇਖੋ ਦੇਖੋ ਇੰਨਾ ਸ਼ਕਤਰ ਹੈ ਅਮੇਸ਼ਾ ਦੇ ਨਾਲ ਜੁੜਿਆ ਅਮੇਸ਼ਾ ਨੂੰ ਕਿਹਾ ਜੋ ਮਰਜੀ ਕਰੀ ਜੋ ਮੈਂ ਤੁਹਾਡੇ ਨਾਲ ਆ ਤੁਸੀਂ ਦੇਖ ਲਓ ਆ ਸੱਚੇ ਸੌਦੇ ਨੂੰ ਤਾਂ ਹਰ ਦੂਜੇ ਦਿਨ ਪ੍ਰੋਲ ਦੇ ਦਿੰਦੇ ਆ ਤੇ ਆਪਣੇ ਬੰਦੀ ਸਿਕਾਂ ਨੂੰ ਕੋਈ ਬੋਲਣ ਨਹੀਂ ਤਿਆਰ ਨਹੀਂ ਦੂਜੀ ਵੱਡੀ ਗੱਲ ਇਹਨਾਂ ਦੀ ਪੁਲਿਸ ਨੇ ਕਿਹਾ ਸੱਚੇ ਸੌਦੇ ਨੇ ਬੇਅਦਬੀ ਕਰਾਈ ਉਸ ਦੀ 295 ਦੀ فائل کیس چلاگوت مان دفتر چ پی ہے تین سال چو نہیں کیتے پھر کون کون ہے کون کی ہے ہل بھی نہیں سمجھا آپ پنجاب نو بچا لیے قوم نو بچا لیے میں تھنو کہنا چاہنا بڑی طاقت آ گئی بڑی طاقت ایجنیاں آ, آ گیا جنہ دی شکل کالی دل وگوں پہراوا بنا لینے ہیں ਗਰਮ ਗਰਮ ਨਾਰੇ ਦੇਣਗੇ ਆਪਾਂ ਸੋਚਦੀਆਂ ਆ ਇਹਨਾਂ ਨੇ ਆਪਾਂ ਨੂੰ ਪਤਾ ਨਹੀਂ ਕੀ ਬਣਾ ਦੇਣਾ ਹੁਣ ਤੁਸੀਂ ਦੱਸੋ ਸਿਮਰਜੀਤ ਸਿੰਘ ਮਾਨ ਜਿਨੇ ਲਗਾਤਾਰ ਨਾਰੇ ਇੱਕ ਪਾਸੇ ਖਾਲਿਸਤਾਨ ਦਾ ਨਾਰਾ ਲਾਈ ਜਾਂਦਾ ਤੇ ਦੂਜੇ ਪਾਸੇ ਸੰਵਿਧਾਨ ਦੀ ਗੱਲ ਕਰੀ ਜਾਂਦਾ ਆ ਦੋ ਗੱਲਾਂ ਦੋਗਲੀਆਂ ਗੱਲਾਂ ਕਿਵੇਂ ਆ ਸਿਮਰਜੀਤ ਸਿੰਘ ਮਾਨ ਜ਼ੁਬਾਨ ਤਾਂ ਜਬਤ ਹੋ ਗਈ ਆਪਣੀ ਪਾਰਟੀ ਕਿਉਂ ਨਹੀਂ ਬੰਦ ਕਰਦਾ ਕਿਉਂਕਿ ਬਾਹਰ ਜਾਣ ਵਾਸਤੇ ਜਿਹਨੇ ਮੁੰਡੇ ਨੇ ਬਾਹਰ ਵੀਜ਼ਾ ਲੈਣਾ ਹੈ ਲੱਖ ਰੁਪਇਆ ਦਿਓ ਤੇ ਚਿੱਠੀ ਲੈ ਲਓ ਜਿਹੜਾ ਲੀਡਰ ਚਿੱਠੀ ਦੇਣ ਵਾਸਤੇ ਲੱਖ ਰੁਪਇਆ ਲਾਊਗਾ ਉਹ ਪਾਰਟੀ ਕਿ ਤੁਹਾਡੇ ਵਾਸਤੇ ਲੜਾਈ ਲੜੂਗੀ ਅੱਜ ਮੈਂ ਹੁਣੀ ਮੈਂ ਧਾਮੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਅਸੀਂ ਬੰਦੀ ਸਿੱਖਾਂ ਦੀ ਗੱਲ ਕਰ ਰਹੇ ਸੀ ਕੱਲ ਖੇਰਾ ਸਾਹਿਬ ਦੀ ਗੱਲ ਸੁਣੀ ਹੋਣੀ ਹੈ 35 ਸਾਲ ਹੋ ਗਏ ਉਹਨਾਂ ਨੂੰ ਜੇਲ੍ਹ 'ਚ 35 ਸਾਲ 25 ਸਾਲ ਦਾ ਪ੍ਰੋਲ ਵੀ ਨਹੀਂ ਮਿਲੀ 35 ਸਾਲ ਹੁਣ ਮੇਰਾ ਇੱਕ ਵੀਰ ਡਿਬੜੂਗਰ ਜੇਲ੍ਹ 'ਚ ਹੈ ਸਾਰਾ ਪੰਜਾਬ ਲੱਗਿਆ ਉਹ ਆਪਣੇ ਸਾਥੀਆਂ ਲਈ ਕਿਉਂ ਨੂੰ ਛਡਾਓ ਉਹਨੂੰ ਛਡਾਓ ਉਹਨੂੰ ਛਡਾਓ ਯਾਰ ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ ਉਹ ਤੋਂ ਵੱਧ ਤਾਂ ਖੈਰਾ ਸਾਹਿਬ ਦੀ ਅੰਦਰ ਜੇਲ੍ਹ ਹੈ ਪਹਿਲੇ ਖੈਰਾ ਸਾਹਿਬ ਨੂੰ ਛਡਾਉਣਾ ਚਾਹੀਦਾ ਹੈ ਕਿ ਜਿਹੜਾ 1 ਸਾਲ ਅੰਦਰ ਹੈ ਪਹਿਲੇ ਰਾਜਵਾਨਾ ਸਾਹਿਬ ਨੂੰ ਛਰੋਣਾ ਚਾਹੀਦਾ ਹੈ ਨਾ ਰਾਜਵਾਨਾ ਦੀ ਗੱਲ ਕਰਦੇ ਐ ਨਾ ਖੇਰੇ ਸਾਹਿਬ ਦੀ ਗੱਲ ਕਰਦੇ ਐ ਨਾ ਕੋਈ ਬੰਦੀ ਸਿੱਕਾਂ ਦੀ ਗੱਲ ਕਰਦੇ ਐ ਇੱਕੋ ਗੱਲ ਕਰਦੇ ਸਾਨੂੰ ਛਾਓ ਯਕ ਇੱਥੇ ਸਟੇਜ ਪੁੰਦਰ ਸਾਹਿਬ ਬੈਠੇ ਆ ਪੁੰਦਰ ਸਾਹਿਬ ਘੱਟ ਤੋਂ ਘੱਟ ਇਹਨਾਂ ਨੂੰ ਵੀ 7-8 ਸਾਲ ਐਨਐਸਏ ਜੇਲ੍ਹ 'ਚ ਕੱਟੇ ਐ 8 ਸਾਲ ਬਾਦਲ ਸਾਹਿਬ ਨੇ 16 ਸਾਲ ਐਨਐਸਏ 'ਚ ਜੇਲ੍ਹ ਕੱਟੀ ਕਿਤੇ ਬਾਦਲ ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ ਕਿਤੇ ਬਾਲ ਸਾਹਿਬ ਦੇ ਪਰਿਵਾਰ ਕਹਿੰਨੀ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ ਸਾਡੇ ਬਾਪੂ ਨੂੰ ਛੱਡ ਦਿਓ ਯਾਰ ਅਕਾਲੀ ਦਲ ਦਾ ਇਤਿਹਾਸ ਹੈ ਕੌਮ ਦਾ ਇਤਿਹਾਸ ਹੈ ਨਾ ਅਸੀਂ ਜਮਾਨਤ ਮੰਗੀਏ ਨਾ ਅਸੀਂ ਭਰੋਲ ਤੇ ਆਈਏ ਤਾਈਓ ਆਪਣੀ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ ਕਿਉਂਕਿ ਸ਼ਹਾਦਤ ਦੇਣੇ ਵਾਸਤੇ ਅਸੀਂ ਤਿਆਰ ਆਂ ਸਿਰ ਝਕਾਉਣ ਵਾਸਤੇ ਤਿਆਰ ਨਹੀਂ ਜਿਹੜੇ ਲੋਕ ਇੱਕ ਸਾਲ ਜੇਲ੍ਹ 'ਚ ਨਹੀਂ ਕੱ ਸਕਦੇ ਉਹ ਕੀ ਤੁਹਾਡੇ ਵਾਸਤੇ ਜਾਨਾ ਮਾਰ ਦੇਣਗੇ ਐਜ਼ ਅ ਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਵੀ ਜ਼ਿੰਮਵਾਰੀਆਂ ਕਿਉਂਕਿ ਸ਼੍ਰੋਮਣੀ ਕਾਲੀ ਦਲ ਕੌਮ ਦੀ ਜਥੇਬੰਦੀ ਹੈ ਕੌਮ ਦੀ ਅਗਵਾਈ ਕਰ ਰਹੀ ਹੈ ਮੈਂ ਨਹੀਂ ਚਾਹੁੰਦਾ ਕਿ ਆਪਣੇ ਨੌਜਵਾਨਾਂ ਨੂੰ ਮਾਰਿਆ ਜਾਏ ਮੈਂ ਨਹੀਂ ਚਾਹੁੰਦਾ ਉਹ ਹਲਾਕ ਜਿਹੜੇ 30 ਸਾਲ ਪਹਿਲੇ ਸੀ ਸੰਤ ਹੰਗਲੋਂਗਵਾਲ ਸਾਹਿਬ ਨੂੰ ਜਿਨ੍ਹਾਂ ਨੇ ਉਸ ਹਾਲਾਤਾਂ ਵਿੱਚ ਸ਼ਹੀਦ ਕੀਤਾ ਕੀ ਤੁਸੀਂ ਚਾਹੁੰਦੇ ਹੋ ਹਾਲਾਤ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰਾਂ ਦੇ ਪੁੱਸਾ ਕੇ ਤੁਹਾਨੂੰ ਮਾਰੇ ਆਪਾਂ ਕਿੱਥੇ ਜਾ ਸਕਦੇ ਆ ਆਪਣਾ ਦੇਸ਼ ਹੈ ਗੱਲ ਕਰਦੇ ਆ ਆਪਣਾ ਦੇਸ਼ ਹੈ ਕਿ ਆਪਾਂ ਸਾਰੇ ਚੱਕ ਕੇ ਅਮਰੀਕਾ ਚਲੇ ਜਾਵਾਂਗੇ ਕੀ ਆਪਾਂ ਕੈਨੇਡਾ ਚਲੇ ਜਾਵਾਂਗੇ ਆਪਣਾ ਦੇਸ਼ ਆ ਆਪਣਾ ਘਰ ਹੈ ਇਹਨੂੰ ਆਜ਼ਾਦ ਆਪਾਂ ਕਰਾਇਆ ਹੈ ਆਪ ਮੈਂ ਤੁਹਾਨੂੰ ਸਹੀ ਦੱਸਾਂ यूपी वाले बिहार वाले नो ਵੱਧ ਹੱਕ ਆਪਣਾ ਹੈ ਸੂਬੇ ਤੇ ਕਿਉਂਕਿ ਆਪਾਂ ਹੀ ਆਜ਼ਾਦ ਕਰਾਇਆ ਹੈ ਕਿਤੇ ਕੁਝ ਸੁਣਿਆ ਕੋਈ यूपी ਵਾਲਾ ਸ਼ਹੀਦ ਹੋਇਆ ਆਜ਼ਾਦੀ ਦੀ ਲੜਾਈ ਵਿੱਚ ਆਜ਼ਾਦੀ ਦੀ ਲੜਾਈ ਵਿੱਚ ਮੇਰੇ ਕੋਲ ਹੈ ਅੰਕੜੇ ਹੈ ਤੁਸੀਂ ਹੈਰਾਨ ਰਹਿ ਜੋਗੇ ਅੰਗਰੇਜ਼ਾਂ ਨੇ 121 ਲੋਕਾਂ ਨੂੰ ਪੰਚੀ ਦਿੱਤੀ ਸੀ ਆਜ਼ਾਦੀ ਦੀ ਲੜਾਈ ਵਿੱਚ 121 ਤੇ ਉਹਦੇ ਚੋਂ 93 ਸਿੱਖ ਸੀ ਦੇਖੋ ਪੂਰੇ ਦੇਸ਼ ਵਿੱਚ 121 93 ਸਿੱਖ 2646 ਲੋਕਾਂ ਨੂੰ ਉਮਰ ਕੈਦ ਦਿੱਤੀ 2646 ਲੋਕਾਂ ਨੂੰ ਪੂਰੇ ਦੇਸ਼ ਵਿੱਚ ਉਮਰ ਕੈਦ ਦਿੱਤੀ ਉਹ 92147 ਇਕੱਲੇ ਸਿੱਖ ਸੀ ਕਾਲਾ ਪਾਣੀ ਜੇਲ੍ਹ ਭਰਤਾ ਆਪਣੇ ਸਿੱਖਾਂ ਨੂੰ ਉੱਥੇ ਵਾੜ ਕੇ ਜੱਲਿਆਂ ਵਾਲਾ ਬਾਗ ਵਿੱਚ तकरीबन 1300 ਲੋਕਾਂ ਨੂੰ ਗੋਲੀ ਮਾਰ ਕੇ ਮਸ਼ੀਦ ਕੀਤਾ ਗਿਆ 800 ਤੋਂ ਸਿੱਖ ਸੀ ਤੁਸੀਂ ਬਹੁਤ ਲੋਕ ਇੱਥੇ ਹੋਣੇ ਆ ਜਿਹੜੇ ਪਾਕਿਸਤਾਨ ਤੋਂ ਛੱਡ ਕੇ ਇੱਥੇ ਆਏ ਆ ਤੁਸੀਂ ਦੇਖੋ ਕਿੰਨੇ ਸ਼ਹੀਦ ਹੋ ਗਏ ਸਾਰੇ ਕੁਰਬਾਨੀਆਂ ਦਾ ਨੁਕਸਾਨ ਤਾਂ ਆਪਣਾ ਹੋਇਆ ਹੁਣ ਵੀ ਪਾਕਿਸਤਾਨ ਦੀ ਜੰਗ ਹੋਏ ਬੰਬ ਡਿੱਗਦੇ ਇੱਥੇ ਕਿਤੇ ਬੰਬ ਗੁਜਰਾਜ ਦੇ ਡਿੱਗਿਆ ਦੇਖਿਆ ਕਿਤੇ ਬੰਬ ਆਂਧਰਾ ਪ੍ਰਦੇਸ਼ ਡਿੱ ਗਿਆ ਦੇਖਿਆ ਬੰਬ ਡਿੱਗਦੀ ਇੱਥੇ ਤੇ ਮੈਂ ਪਿੱਛੇ ਜੇ ਅਸੀਂ ਪਾਰਲੀਮੈਂਟ ਵਿੱਚ ਇੱਕ ਵੀਰ ਨੇ ਕੁਐਸਚਨ ਪਾਇਆ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਹੈ ਕਿਹੜੇ ਸੂਬੇ ਦੇੋਂ ਫੇਰ ਫੌਜੀ ਹੈ ਤੁਸੀਂ ਹੈਰਾਨ ਰਹਿ ਜਾਓਗੇ 60% ਤੋਂ ਵੱਧ ਫੌਜੀ ਜਿਹੜੇ ਸ਼ਹੀਦ ਹੋਏ ਆ ਦੇਸ਼ ਵਾਸਤੇ ਆਪਣੇ ਪੰਜਾਬ ਦੇ ਅੱਜ ਵੀ ਚਾਈਨਾ ਦੇ ਬਾਰਡਰ ਤੇ ਜੇ ਚੀਨੀਆਂ ਨੂੰ ਭਜਾਉਣ ਵਾਸਤੇ ਲੋੜ ਪੈਂਦੀ ਹੈ ਤੇ ਥੋੜੇ ਭਰਾਵਾਂ ਨੂੰ ਭੇਜ ਦਿਆ ਜਿਹੜੇ ਉੱਥੇ ਭਜਾਉਂਦੇ ਆ ਜਿੱਥੇ ਪੰਗਾ ਪੈ ਜਾਏ ਥੋਨੂੰ ਭਜਾਉਂਦੇ ਆ ਥੋਨੂੰ ਭੇਜਦੇ ਆ ਪਰ ਟੱਕਾ ਥੋਡੇ ਨਾਲ ਥੋੜਾ ਪਾਣੀ ਖੋਲ ਲਿਆ ਰਾਜਧਾਨੀ ਖੋਲੀ ਥੋਨੂੰ ਕੋਈ ਕੁਛ ਦੇਣ ਨੂੰ ਤਿਆਰ ਨਹੀਂ ਹੁਣ ਤੁਹਾਡੀ ਜਥੇਬੰਦੀ ਨੂੰ ਖਤਮ ਕਰ ਦਿੱਤਾ ਐ ਜੀਪੀਸੀ ਤੋੜ ਦਿੱਤੀ ਹੁਣ ਨਵੀਆਂ ਤਾਕਤਾਂ ਲਿਆ ਰੇ ਆ ਕਿ ਅਕਾਲੀ ਦਲ ਦੀ ਸ਼ਕਤੀ ਕੌਮ ਦੀ ਸ਼ਕਤੀ ਵੰਡੀ ਜਾਏ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਸਾਰੀ ਸੰਗਤ ਨੂੰ ਅੱਜ ਆਪਾਂ ਸੰਤ ਹਰਚੰਦ ਸਿੰਘ ਲੋਂਗਵਾਲ ਜੀ ਦੀ ਵਰਸੀ ਤੇ ਇਕੱਠੇ ਹੋਏ ਆ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਕੌਮ ਖਾਤਰ ਪੰਜਾਬ ਖਾਤਰ ਥੋੜੇ ਖਾਤਰ ਅੱਜ ਸ਼ਹੀਦਾਂ ਦੀ ਜਥੇਬੰਦੀ ਤੇ ਪਰਨ ਕਰਕੇ ਜਾਈਏ ਇਤਿਹਾਸ ਗਵਾਹ ਇੱਕੋ ਇੱਕ ਜਥੇਬੰਦੀ ਐ ਸ਼੍ਰੋਮਣੀ ਅਕਾਲੀ ਦਲ ਜਿਹੜੀ ਤੁਹਾਡੀ ਮਾਂ ਪਾਰਟੀ ਐ ਆਪਣੀ ਪਾਰਟੀ ਤਕੜੀ ਆਪਣੀ ਫੌਜ ਤਕੜੀ ਐ ਤੁਹਾਨੂੰ ਕੋਈ ਆਂਚ ਨਹੀਂ ਆਉਂਗੀ ਜੇ ਤੁਸੀਂ ਫੌਜ ਕਮਜ਼ੋਰ ਕਰਤੀ ਗੱਲਾਂ ਚਾ ਕੇ ਲਾਰਿਆਂ ਚ ਆ ਗਏ ਤੇ ਚੰਗੇ ਤੇ ਮਾੜੇ ਨੂੰ ਪਛਾਣ ਨਾ ਕੀਤਾ ਫਿਰ ਬਹੁਤ ਦੇਰ ਹੋ ਜੂਗੀ ਬਹੁਤ ਵੱਡਾ ਨੁਕਸਾਨ ਹੋ ਜੂਗਾ ਖਾਲਸਾ ਜੀ ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ ਤੁਹਾਡੇ ਸਾਹਮਣੇ ਨਿਗਾਹ ਜੋ ਡਾਪਰੀਆਂ ਚੀਜ਼ਾਂ ਥੋਡੇ ਸਾਹਮਣੇ ਨਿਗਾਚੇ ਕਿਵੇਂ ਕਾਲੀ ਸਰਕਾਰਾਂ ਨੇ ਕਿਵੇਂ ਤਰੱਕੀ ਕਰਾਈ ਤੇ ਕਿਵੇਂ ਕਾਂਗਰਸ ਦੀ ਤੇ ਝਾੜੂ ਵਾਲੇ ਰੋਲ ਤਾਂ ਪੰਜਾਬ ਤੁਹਾਡੇ ਅੱਖਾਂ ਦੇ ਸਾਹਮਣੇ ਦਿਖ ਰਿਹਾ ਹੈ ਅੱਖਾਂ ਨਾ ਮਿਚੋ ਜਿੰਨੀ ਅਦਰ ਮਿਚੀਆਂ ਗਈਆਂ ਮਿਚੀਆਂ ਗਈਆਂ ਹੁਣ ਨਾ ਮਿਚੋ ਆਪਣੀ ਜਥੇਬੰਦੀ ਨੂੰ ਤਗੜਾ ਕਰ ਦਿਓ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਤੁਹਾਡੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ ਨਾ ਕਿਤੇ ਝੁਗੂੰਗਾ ਨਾ ਕਿਸੇ ਪੰਜਾਬ ਦੇ ਲੋਕਾਂ ਨੂੰ ਕੋਆਂ ਚੋਂ ਦੂੰਗਾ ਥੋੜੀ ਲੜਾਈ ਅੱਗੇ ਹੁਕੇ ਲੜੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ